ਕਿਰਤੀ ਪੰਸਾਰੀ ਦੁਕਾਨ ਫਤਿਹਗੜ੍ਹ ਚੂੜੀਆਂ ਰੋਡ ਵੱਲੋਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਇਸ ਮੌਕੇ ਲਵਪ੍ਰੀਤ ਸਿੰਘ ਨੇ ਕਿਹਾ ਕਿ ਧੰਨ ਧੰਨ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੇ ਮੌਕੇ ਸਾਰੇ ਰਲ ਕੇ ਪ੍ਰਣ ਕਰੀਏ ਕਿ ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰੀਏ, ਗੁਰਬਾਣੀ ਨਾਲ ਜੁੜੀਏ ਅਤੇ ਜ਼ਰੂਰਤਮੰਦ ਲੋਕਾਂ ਦੀ ਮਦਦ ਕਰਕੇ ਉਹਨਾਂ ਨੂੰ ਵੀ ਆਪਣੇ ਸਮਾਜ ਦਾ ਇੱਕ ਅਨਿੱਖੜਵਾਂ ਅੰਗ ਬਣਾ ਸਕੀਏ। ਇਸ ਮੌਕੇ ਉਹਨਾਂ ਨੇ ਸਾਰੇ ਦੇਸ਼ ਵਾਸੀਆਂ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੀ ਵਧਾਈ ਦਿੰਦਿਆਂ ਕਿਹਾ ਕਿ ਗੁਰੂ ਨਾਨਕ ਦੇਵ ਜੀ ਸਾਰੀ ਲੋਕਾਈ ਦੇ ਸਾਂਝੇ ਗੁਰੂ ਸਨ, ਜਿਨ੍ਹਾਂ ਨੇ ਜਾਤ ਪਾਤ, ਭੇਦਭਾਵ ਅਤੇ ਊਚ ਨੀਚ ਨੂੰ ਤਿਆਗ ਕੇ ਮਾਨਸ ਕੀ ਜਾਤ ਸਭ ਏਕੇ ਪਹਿਚਾਨਿਓ ਦਾ ਸੰਦੇਸ਼ ਦਿੱਤਾ।
ਕਿ ਦੁਨੀਆ ਤੇ ਜੇ ਕੋਈ ਆਯੁਰਵੈਦਿਕ ਵਿੱਚ ਵਾਪਸ ਆਉਣਾ ਚਾਹੁੰਦਾ ਹੈ, ਜੇ ਮੰਨ ਲਓ ਐਲੋਪੈਥਿਕ ਤੋਂ ਆਯੁਰਵੈਦਿਕ ਵਿੱਚ ਵਾਪਸ ਆਉਣਾ ਚਾਹੁੰਦਾ ਹੈ, ਆਯੁਰਵੈਦਿਕ ਇੱਕ ਸਾਡੀ ਪਰਮਾਤਮਾ ਦੀ ਦਿੱਤੀ ਹੋਈ, ਜਿਹੜੀ ਪਰਮਾਤਮਾ ਹੈ ਨਾ, ਜਿਵੇਂ ਮੰਨ ਲਓ ਇੱਕ ਬ੍ਰਹਮੀ ਬੂਟੀ ਹੈ ਤੇ ਬ੍ਰਹਮਾ ਦੇਵਤਾ ਨੇ ਦਿੱਤੀ ਹੈ, ਅਰਜੁਨ ਛਾਲ ਹੈ, ਅਰਜੁਨ ਦੇਵਤਾ ਨੇ ਦਿੱਤਾ ਹੈ। ਇਹ ਦੇਵੀ ਦੇਵਤਿਆਂ ਦੀ ਵਰਦਾਨ ਨੇ ਜੜੀ ਬੂਟੀਆਂ ਜਿਹੜੀਆਂ, ਤੇ ਇਹਨਾਂ ਨੂੰ ਜੇ ਕੋਈ ਵਾਪਸ ਆਉਣਾ ਚਾਹੁੰਦਾ ਤੇ ਜਿਹੜੇ ਵੈਦ ਹਕੀਮ ਨੇ ਕਈ ਜਾਂ ਕੋਈ ਉਹ ਐਲੋਪੈਥਿਕ ਦਵਾਈਆਂ ਜਾਂ ਸਟੀਰੋਇਡ ਪਾ ਕੇ ਦਿੰਦੇ ਨੇ, ਉਹ ਚੀਜ਼ ਤੇ ਮੈਂ ਗੱਲ ਕਰਾਂਗਾ ਕਿ ਕਦੀ ਵੀ ਲਾਈਫ ਦੇ ਵਿੱਚ ਮੇਰੀ ਦੁਕਾਨ ਇੱਕ ਓਪਨ ਦੁਕਾਨਦਾਰੀ ਮੇਰੀ, ਕਦੀ ਵੀ ਲਾਈਫ ਦੇ ਵਿੱਚ ਅਸੀਂ ਉਹ ਚੀਜ਼ਾਂ ਕਦੀ ਵੀ ਯੂਜ਼ ਨਹੀਂ ਕੀਤੀਆਂ। ਤੇ ਜੇ ਕੋਈ ਬੰਦਾ ਭਾਵੇਂ 10 ਦਿਨ ਲੇਟ ਅਸਰ ਹੋ ਜੇ, ਪਰ ਅਸੀਂ ਜਿਹੜਾ ਕੋਈ ਵੀ ਜਿਹੜਾ ਕੰਮ ਕਰੀਏ ਉਹ ਸ਼ੁੱਧ ਕਰੀਦਾ, ਔਰਗੈਨਿਕ ਕਰੀਦਾ। ਦਿੱਤਾ ਕਿ ਅਸੀਂ ਹਰ ਚੀਜ਼ ਦਾ ਇਲਾਜ ਕਰਦੇ ਹਾਂ ਤੇ ਹਰ ਚੀਜ਼ ਦਾ ਇਲਾਜ ਹੈ ਜੀ, ਉਹ ਆਪਣਾ ਆਓ, ਆਪਣਾ ਦੱਸੋ ਤੇ ਕਸਟਮਾਈਜ਼ ਦਵਾਈ ਬਣਵਾਓ ਜੀ। ਅਸੀਂ ਆਪਣੀ ਇੱਕ ਆਯੁਰਵੈਦਿਕ ਚੀਜ਼, ਕਸਟਮਾਈਜ਼ ਮੈਡੀਸਿਨ ਜਿਵੇਂ ਕਹਿ ਲਓ, ਆਯੁਰਵੈਦਿਕ ਖੁਰਾਕ ਅਸੀਂ ਇਹਨੂੰ ਬਣਾ ਕੇ ਦਿੰਦੇ ਹਾਂ। ਕੋਈ ਵੀ ਪ੍ਰੋਬਲਮ ਹੈ, ਜੇ ਉਹਨੂੰ ਸ਼ੂਗਰ ਹੈ, ਜੇ ਉਹ ਸ਼ੂਗਰ ਦੀ ਦਵਾਈ ਖਾਈ ਜਾ ਰਿਹਾ, ਖਾਈ ਜਾ ਰਿਹਾ, ਸਾਡੇ ਕੋਲ ਕੋਈ 4-5 ਮਹੀਨੇ ਲੱਗ ਕੇ ਦਵਾਈ ਖਾ ਲੇ, ਸ਼ੂਗਰ ਉਹਦੀ ਕੰਟਰੋਲ ਰਹਿਣੀ ਸ਼ੁਰੂ ਹੋ ਜਾਏਗੀ। ਭਾਜੀ, ਮੈਨੂੰ 15 ਤੋਂ 17 ਸਾਲ ਹੋ ਗਏ ਨੇ ਇਹ ਕੰਮ ਦੇ ਵਿੱਚ। ਬਾਕੀ ਸਾਡਾ ਪੰਜ ਪੀੜ੍ਹੀਆਂ ਤੋਂ ਕੰਮ ਹੈ। ਤੇ ਜਿੱਥੋਂ ਤੱਕ ਮੈਨੂੰ, ਜਿਵੇਂ ਤੁਹਾਨੂੰ ਮੈਂ ਜਾਣਦਾ ਵਾਂ ਤੇ ਤੁਸੀਂ ਵੀ ਮੈਨੂੰ ਬਚਪਨ ਤੋਂ ਜਾਣਦੇ ਹੋ, ਠੀਕ ਹੈ ਨਾ? ਤੇ ਤੁਸੀਂ ਵੀ ਮੈਨੂੰ ਬਚਪਨ ਤੋਂ ਹੀ ਜਾਣਦੇ ਹੋ। ਇਸੇ ਤਰ੍ਹਾਂ ਹੀ ਤੁਸੀਂ ਜਿਹੜਾ ਮੇਰਾ ਪੁਰਾਣੀ ਜਿਹੜੀ ਦੁਕਾਨ ਹੈ, ਉਹ ਹੈਗੀ ਸਾਡੀ ਬੱਸ ਅੱਡੇ ਸਾਹਮਣੇ ਸ਼ਰੀਫਪੁਰੇ। ਉੱਥੇ ਸਾਡੇ ਤੁਸੀਂ ਕਿਸੇ ਵੀ ਘਰ, ਕਿਸੇ ਵੀ ਦੁਕਾਨਦਾਰ ਨੂੰ ਪੁੱਛ ਲਓਗੇ ਕਿ ਕਿਰਤੀਆਂ ਦਾ ਜਿਹੜਾ ਕੰਮ ਹੈ ਕਿੰਨਾ ਚਿਰ ਪੁਰਾਣਾ, ਤੇ ਉਹ ਵੀ ਤੁਹਾਨੂੰ ਦੱਸਣਗੇ ਕਿ ਸਾਡਾ ਜਿਹੜਾ ਪਿਓ ਦਾਦਾ ਉਹ ਵੀ ਕਹਿੰਦਾ ਸੀ ਕਿ ਮੈਂ ਛੋਟਾ ਛੋਟਾ ਹੁੰਦਾ ਜਦੋਂ ਦਾ ਉਹਨਾਂ ਦੀ ਦੁਕਾਨ ਤੇ ਜਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅੰਮ੍ਰਿਤਸਰ ਤੋਂ ਵੈਦ ਨਵਪ੍ਰੀਤ ਸਿੰਘ ਕੀਰਤੀ ਪੰਸਾਰੀ ਤੋਂ, ਜਿਹੜੀ ਆਪਣੀ ਸਾਰੀ ਸੰਗਤਾਂ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਸਾਰੀ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਔਰ ਅੱਜ ਨਗਰ ਕੀਰਤਨ ਦੇ ਨਾਲ ਨਾਲ ਸਾਰੇ ਸੰਸਾਰ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ ਹੈ ਔਰ ਸਾਰੀ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਹਾਂ, ਅਸੀਂ ਇੱਕੋ ਸੰਦੇਸ਼ਾ ਦੇਣਾ ਚਾਹੁੰਦੇ ਹਾਂ ਕਿ ਨਸ਼ਿਆਂ ਤੋਂ ਦੂਰ ਰਵੋ, ਸਾਰੇ ਬੱਚੇ ਇਸ ਚੀਜ਼ ਨੂੰ ਮਨਾਇਆ ਕਰੋ ਗੁਰਪੁਰਬ ਨੂੰ, ਔਰ ਜਾਤਾਂ ਪਾਤਾਂ ਤੋਂ ਦੂਰ ਰਵੋ। ਜਿੱਦਾਂ ਸਾਡੇ ਗੁਰੂ ਸਾਹਿਬ ਨੇ 20 ਰੁਪਏ ਦਾ ਲੰਗਰ ਲਾਇਆ ਹੈ, ਉਹ ਲੰਗਰ ਨੂੰ ਅੱਜ ਤੋਂ ਦਿਨ ਚੱਲਦਾ ਜਾ ਰਿਹਾ, ਉਹ ਚੱਲਦਾ ਹੀ ਜਾਣਾ ਹੈ। ਇਸ ਕਰਕੇ ਸਾਰਿਆਂ ਨੂੰ ਇੱਕੋ ਹੀ ਸੰਦੇਸ਼ਾ ਹੈ ਕਿ ਨਸ਼ਿਆਂ ਤੋਂ ਦੂਰ ਰਵੋ, ਜਾਤਾਂ ਪਾਤਾਂ ਤੋਂ, ਲੜਾਈ ਝਗੜਿਆਂ ਤੋਂ ਦੂਰ ਰਵੋ ਤੇ ਹਰ ਗੁਰਪੁਰਬ ਨੂੰ ਇੱਦਾਂ ਹੀ ਉਤਸ਼ਾਹ ਨਾਲ ਮਨਾਇਆ ਕਰੋ। ਔਰ ਮੈਂ ਇੱਕ ਵਾਰੀ ਫੇਰ ਵਧਾਈ ਦੇਣਾ ਚਾਹੁੰਦਾ ਵਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਜਨਮ ਦਿਨ ਦੀਆਂ ਸਾਰਿਆਂ ਸੰਗਤਾਂ ਨੂੰ ਕਰੋੜ ਕਰੋੜ ਵਧਾਈਆਂ।